ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰ ਮੋਹਨ ਸਿੰਘ ਭੱਟੀ। ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦਾ ਹੋਲੀ ਮਿਲਨ ਸਮਾਰੋਹ ਸੁਭਾਸ਼ ਸ਼ਰਮਾ, ਵਾਈਸ ਪ੍ਰੈਜ਼ੀਡੈਂਟ ਬੀਜੇਪੀ ਪੰਜਾਬ ਦੀ ਅਗਵਾਈ ਵਿੱਚ ਖਰੜ ਵਿਖੇ ਮਨਾਇਆ ਗਿਆ। ਸੰਸਦ ਮੈਂਬਰ ਸਤਨਾਮ ਸਿੰਘ ਸੰਧੂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਹੋਲੀ ਮਿਲਨ ਸਮਾਰੋਹ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਬੀਜੇਪੀ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਵੱਖ-ਵੱਖ ਅਹੁਦੇਦਾਰਾਂ, ਭਾਰੀ ਗਿਣਤੀ ਵਿੱਚ ਬੀਜੇਪੀ ਵਰਕਰਾਂ ਅਤੇ ਮਹਿਲਾ ਵਰਕਰਾਂ ਦੇ ਭਰਵੇਂ ਇਕੱਠ ਨਾਲ ਸ਼ਾਮਲ ਹੋਏ। ਆਓ ਦੇਖੀਏ ਉਸ ਦੀ ਲਾਈਵ ਤਸਵੀਰਾਂ, ਕੀ ਕਹਿੰਦੇ ਆ ਮੁੱਖ ਮਹਿਮਾਨ, ਆਓ ਸੁਣੀਏ।
ਸੋ ਆਪਣਾ ਇਹ ਹੋਲੀ ਮਿਲਨ ਦਾ ਕਾਰਜਕ੍ਰਮ ਜਾਰੀ ਹੈ ਔਰ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਆਪਣੇ ਕਾਰਜਕਰਤਾ ਭੈਣਾਂ ਤੇ ਭਰਾ ਬੜੇ ਉਤਸ਼ਾਹ ਨਾਲ ਆ ਰਹੇ ਨੇ, ਜਾ ਰਹੇ ਨੇ, ਰੰਗਾਂ ਦੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਔਰ ਸਾਡੇ ਚ ਸਾਡੇ ਬਹੁਤ ਹੀ ਪਾਰਟੀ ਦੇ ਸੀਨੀਅਰ ਨੇਤਾ ਔਰ ਸਾਡੀ ਇਸ ਧਰਤੀ ਦੀ ਜੋ ਆਨ ਬਾਨ ਸ਼ਾਨ ਨੇ, ਜਿਨ੍ਹਾਂ ਨੇ ਪੂਰੀ ਦੁਨੀਆ 'ਚ ਮੋਹਾਲੀ ਦਾ, ਖਰੜ ਦਾ ਨਾਮ ਬੁਲੰਦ ਕੀਤਾ, ਸਰਦਾਰ ਸਤਨਾਮ ਸਿੰਘ ਸੰਧੂ ਜੀ, ਜੋ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਨਯੋਗ ਚਾਂਸਲਰ ਵੀ ਨੇ ਔਰ ਇਸ ਵੇਲੇ ਰਾਜ ਸਭਾ ਦੇ ਸਦੱਸਿਆ ਨੇ ਔਰ ਬੀਜੇਪੀ ਦੇ ਬਹੁਤ ਸਤਿਕਾਰਤ ਨੇਤਾ ਨੇ। ਮੈਂ ਨਿਵੇਦਨ ਕਰਾਂਗਾ ਸਰਦਾਰ ਸਤਨਾਮ ਸਿੰਘ ਸੰਧੂ ਜੀ ਨੂੰ ਕਿ ਉਹ ਫੁਲਕਾਰੀ ਦੇ ਕਰਕੇ ਭੈਣ ਡਾਕਟਰ ਮਮਤਾ ਜੋਸ਼ੀ ਜੀ ਦਾ ਸਨਮਾਨ ਵੀ ਕਰਨਗੇ।
ਨਮਸਕਾਰ, ਪ੍ਰਣਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਦੇ ਇਸ ਜਸ਼ਨ ਦੀਆਂ, ਤਿਉਹਾਰ ਤਾਂ ਕੱਲ੍ਹ ਸੀ ਸਾਡਾ ਹੋਲੀ ਦਾ, ਲੇਕਿਨ ਮੈਂ ਸੁਭਾਸ਼ ਜੀ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਹੋਲੀ ਵਾਲੇ ਦਿਨ ਹੋਲੀ ਨਹੀਂ ਮਨਾ ਰਹੇ? ਕਹਿੰਦੇ ਹੋਲੀ ਵਾਲੇ ਦਿਨ ਸਾਡੇ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ ਤੇ ਅਸੀਂ ਜਾਣਬੁੱਝ ਕੇ ਸੋਚ ਕੇ ਰੱਖਿਆ ਤਾਂ ਕਿ ਅਸੀਂ ਸਾਰਾ ਪਰਿਵਾਰ ਇਕੱਠਾ ਹੋ ਸਕੀਏ। ਤਾਂ ਮੈਂ ਬਹੁਤ ਗੱਲ ਵਧਾਈ ਦੇਣੀ ਚਾਹੁੰਦਾ ਸੰਜੀਵ ਜੀ ਨੂੰ ਵੀ। ਪੰਜਾਬ ਦਾ ਨੇਤਾ ਕੈਸਾ ਹੋ? ਅੱਜ ਅਸੀਂ ਬੜਾ ਪਵਿੱਤਰ ਤਿਉਹਾਰ ਦਾ ਜਸ਼ਨ ਮਨਾ ਰਹੇ ਹਾਂ। ਅਸੀਂ ਪ੍ਰੇ ਵੀ ਕਰੀਏ ਕਿ ਸਾਡੇ ਪੰਜਾਬ ਨੂੰ, ਦੇਖੋ ਹੁਣ ਆਉਣ ਵਾਲਾ ਸਮਾਂ ਤਾਂ ਆਪਣਾ ਹੀ ਹੈ। ਪੂਰਾ ਆ ਗਿਆ।
ਉਹ ਦਲਜੀਤ ਨੇ ਕਿਹਾ ਸੀ ਨਾ ਪੰਜਾਬੀ ਆ ਗਏ, ਮੈਨੂੰ ਲੱਗਦਾ ਹੁਣ ਬੀਜੇਪੀ ਵਾਲੇ ਆ ਗਏ ਹੋਏ। ਇਹਨੂੰ ਕੋਈ ਰੋਕ ਨਹੀਂ ਸਕਦਾ ਨਾ, ਇਹ ਤਾਂ ਗੱਲ ਹੋ ਗਈ। ਔਰ ਅਸੀਂ ਆਉਣਾ ਹੈ ਪੰਜਾਬ ਨੂੰ ਬਚਾਉਣ ਵਾਸਤੇ, ਅਸੀਂ ਆਉਣਾ ਪੰਜਾਬ ਦੀ ਸੇਵਾ ਵਾਸਤੇ, ਪੰਜਾਬ ਦੀ ਇੱਜ਼ਤ ਬਹਾਲ ਕਰਨ ਵਾਸਤੇ। ਲੋਕ ਆਉਂਦੇ ਆ ਪੰਜਾਬ ਨੂੰ ਲੁੱਟਣ ਵਾਸਤੇ। ਜਦੋਂ ਗੱਲ ਕਰਦੇ ਆ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਆ ਜੀ, ਦਸ ਸਾਲ ਸੱਤਾ ਤੋਂ ਬਾਹਰ ਹੋ ਗਏ, ਪੰਦਰਾਂ ਸਾਲ ਸੱਤਾ ਤੋਂ ਬਾਹਰ ਹੋ ਗਏ, ਅਸੀਂ ਤਾਂ ਜੀ ਸਾਡੇ ਤੋਂ ਕੁਝ ਰਿਹਾ ਹੀ ਕੁਝ ਨਹੀਂ। ਇਹਦਾ ਮਤਲਬ ਕੀ ਹੈ ਕਿ ਅਸੀਂ ਧੰਦਾ ਬਣਾਇਆ ਹੋਇਆ। ਐ ਨੇ ਅਸਲੀ ਨੇਤਾ, ਐ ਨੇ ਲੋਕਾਂ ਨਾਲ ਜੁੜੇ ਨੇਤਾ, ਸਾਰੀ ਜ਼ਿੰਦਗੀ ਲਗਾ ਦਿੱਤੀ, ਫੱਕਰਾਂ ਵਾਂਗੂ ਰਹੇ, ਕੰਮ ਕੀਤਾ। ਇਹੋ ਜਿਹੇ ਲੋਕਾਂ ਦੀ ਲੋੜ ਆ ਜਿਹੜੇ ਸਮਰਪਿਤ ਭਾਵਨਾ ਦੇ ਨਾਲ ਲੱਗੇ ਹੋਏ ਆ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਨੂੰ ਫਿਰ ਖੁਸ਼ਹਾਲ ਪੰਜਾਬ ਦੇਖਣਾ ਚਾਹੁੰਦੇ ਆ ਔਰ ਉਹਨਾਂ ਦਾ ਪੱਕਾ, ਹੁਣ ਆਪਾਂ ਤਾਂ ਆਪਣੇ ਪਰਿਵਾਰ 'ਚ ਬੈਠੇ, ਆਪਾਂ ਕਿਹੜਾ ਵੋਟਾਂ ਮੰਗ ਰਹੇ ਆ। ਪ੍ਰਧਾਨ ਮੰਤਰੀ ਜੀ ਕਹਿੰਦੇ ਆ ਕਿ ਜਦੋਂ ਵਿਕਸਿਤ ਭਾਰਤ ਬਣੇ, ਉਹਦਾ ਸਭ ਤੋਂ ਵਿਕਸਿਤ ਜਿਹੜਾ ਸਟੇਟ ਆ ਉਹ ਪੰਜਾਬ ਹੋਵੇ, ਠੀਕ ਹੈ। ਔਰ ਇਹ ਜ਼ਿੰਮੇਵਾਰੀ ਸਾਡੀ ਹੈ। ਅਗਰ ਸਾਡੇ ਪੰਜਾਬ ਦੇ ਲੋਕਾਂ ਵਿੱਚ ਸਾਡੇ ਨੇਤਾ ਦੇ ਪ੍ਰਤੀ ਕੋਈ ਗਲਤਫਹਿਮੀ ਹੈ ਤੇ ਅਸੀਂ ਜ਼ਿੰਮੇਵਾਰ ਹਾਂ। ਸਾਨੂੰ ਪਤਾ ਕਿ ਉਹ ਕਿੰਨਾ ਪਿਆਰ ਕਰਦੇ ਆ, ਸਾਨੂੰ ਪਤਾ ਕਿ ਸਿੱਖਾਂ ਨੂੰ ਕਿੰਨਾ ਪਿਆਰ ਕਰਦੇ, ਕਿੰਨਾ ਸਨਮਾਨ ਕਰਦੇ ਆ। ਜਦੋਂ ਵੀ ਕਿਤੇ ਗੱਲ ਆਉਂਦੀ ਹੈ, ਉਹ ਇੱਕ ਕਦਮ ਵੀ ਪਿੱਛੇ ਨਹੀਂ ਰਹਿੰਦੇ। ਤੁਸੀਂ ਪੌਂਟਾ ਸਾਹਿਬ ਸਾਡੀ ਸੰਗਤ ਜਾਂਦੀ ਹੈ, ਹੇਮਕੁੰਟ ਸਾਹਿਬ ਅਸੀਂ ਜਾਂਦੇ ਹਾਂ। ਹੁਣ ਹੇਮਕੁੰਟ ਸਾਹਿਬ ਦੇ ਦੋ ਰੋਪਵੇ ਬਣਨੇ ਸੀ, ਇੱਕ ਹਿੰਦੂ ਧਾਮ ਵਾਸਤੇ, ਇੱਕ ਸਿੱਖ ਧਾਮ ਵਾਸਤੇ। ਉਹਨੇ ਕਿਹਾ ਦੋਨੋਂ ਬਰਾਬਰ ਬਣਨਗੇ ਔਰ ਸਤਾਈ ਸੌ ਕਰੋੜ ਤੋਂ ਵੀ ਜ਼ਿਆਦਾ ਲਗਭਗ ਹੇਮਕੁੰਟ ਸਾਹਿਬ ਤੱਕ ਵਰਲਡ ਕਲਾਸ ਜਿਹੜਾ ਗੰਡੋਲਾ ਰਾਈਡ ਚੱਲਣੀ ਆ।
भयंकर पूजू भैरव काल रचना में रचना होली मोरे रसिया, होली रे रसिया मोरी टोली मोरे रसिया, आज बीरज में होली मोरे रसिया, आज बीरज में। डायरेक्टर नरेंद्र भाई, सो जिनकी वजह से आज होली का उत्सव मना रहे हैं, सो ज्यादा समय ना लेते हुए एक ते आए कृष्ण कन्हैया, एक ते आए कृष्ण कन्हैया, उत ते आई गोरी रे रसिया, होली खेले रघुवीरा। ਸਾਹਮਣੇ ਹੋਵੇ ਯਾਰ, ਸਾਹਮਣੇ ਹੋਵੇ ਯਾਰ, ਨੱਚਣਾ ਪੈਂਦਾ ਏ। ਆ ਜਾ ਯਾਰ ਦੇ ਦੀਦਾਰ।
ਚੁੰਨੀ ਮੇਰੇ ਰੰਗ ਤੇ ਲਲਾਰੀਆ, ਮੇਰੇ ਯਾਰ ਦੀ ਗੱਡੀ ਜਨਾਬੀ। ਹੋਲੀਆ ਮੈਂ ਉੜੇ ਰੇ ਗੁਲਾਲ, ਗਈਓ ਰੇ ਮੰਗੇ ਤਰਸੇ। ਮਾਰੀ ਮੰਗੇਤਰ ਨਖਰੇ ਵਾਲੀ, ਮਾਰੀ ਮੰਗੇਤਰ ਨਖਰੇ ਵਾਲੀ, पीछे भागे रे नवाब। ਹੋਲੀਆ ਮੈਂ ਉੜੇ ਰੇ ਗੁਲਾਲ, ਹੋਲੀਆ ਲੜੀਆਂ ਸੂਹੇ ਵੇ ਚੀਰੇ ਵਾਲਿਆਂ ਤੋਂ ਲਾਲੜੀਆਂ।
ਹਾਂਜੀ ਵਸ਼ਿਸ਼ਟ ਜੀ, ਅੱਜ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਦੇਖੋ, ਅੱਜ ਦਾ ਤਿਉਹਾਰ ਜਿਹੜਾ ਸੀਗਾ ਰੰਗਾਂ ਦਾ ਤਿਉਹਾਰ ਹੈ ਔਰ ਪੂਰੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਔਰ ਜ਼ਿਲ੍ਹਾ ਮੋਹਾਲੀ ਦੇ ਵਿੱਚ ਇਸ ਕਾਰਜਕ੍ਰਮ ਖਰੜ ਦੇ ਵਿਖੇ ਕਰਾਇਆ ਗਿਆ। ਇਹਦੇ ਵਿੱਚ ਸਾਰੇ ਹਲਕੇ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ, ਡੇਰਾਬੱਸੀ ਤੋਂ ਲੋਕੀ ਇੱਥੇ ਇਹਦੇ ਵਿੱਚ ਭਾਗ ਲੈਣ ਆਏ ਔਰ ਡਾਕਟਰ ਸੁਭਾਸ਼ ਸ਼ਰਮਾ, ਜਿਹੜੇ ਕਿ ਸਾਡੇ ਪ੍ਰਤਿਆਸ਼ੀ ਵੀ ਸੀਗੇ ਇਲੈਕਸ਼ਨਾਂ ਦੇ ਵਿੱਚ ਔਰ ਸਟੇਟ ਦੇ ਮੀਤ ਪ੍ਰਧਾਨ ਹੈ, ਉਹਨਾਂ ਦੀ ਅਗਵਾਈ ਵਿੱਚ ਇਹ ਕਾਰਜਕ੍ਰਮ ਹੋਇਆ। ਜਿਸ ਤਰੀਕੇ ਦੇ ਨਾਲ ਲੋਕ ਜੁੜਦੇ ਜਾ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਲੋਕ ਭਾਰਤੀ ਜਨਤਾ ਪਾਰਟੀ ਤੋਂ ਆਸ ਲਾ ਰਹੀ ਹੈ, ਉਹ ਲੱਗਦਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੇ ਕੋਈ ਰੰਗ ਖਿਲਾ ਸਕਦਾ ਜਾਂ ਉਹਨਾਂ ਦੀ ਜ਼ਿੰਦਗੀ ਸਤਰੰਗੀ ਕਰ ਸਕਦੇ ਤੇ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਕਰ ਸਕਦੀ ਹੈ। ਔਰ ਅੱਜ ਦਾ ਇਹ ਜਿਹੜਾ ਠਾਠਾ ਮਾਰਦਾ ਇਕੱਠ ਸੀ, ਉਹਦਾ ਇੱਕ ਬਹੁਤ ਵੱਡਾ, ਕੀ ਕਹਿੰਦੇ ਨੇ, ਇਸ਼ਾਰਾ ਹੈ।
ਹਾਂਜੀ ਸੁਖਿੰਦਰ ਸਿੰਘ ਗੋਲਡੀ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਦਿਨ ਹੈ। ਹੋਲਾ ਮਹੱਲਾ ਦੇ ਉਪਲਕਸ਼ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਸਮੂਹ ਕਾਰਜਕਰਤਾ ਨੇ ਮਿਲ ਕੇ ਹੋਲੀ ਮਿਲਣ ਦਾ ਪ੍ਰੋਗਰਾਮ ਰੱਖਿਆ। ਸਾਰੇ ਹੀ ਧਰਮਾਂ ਦੇ ਲੋਕ, ਸਾਰੇ ਤਰ੍ਹਾਂ ਦੇ ਲੋਕ ਅੱਜ ਇੱਥੇ ਇਕੱਠੇ ਹੋ ਕੇ ਇੱਕ ਹੋਲੀ ਰੰਗਾਂ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਤੇ ਕਾਮਨਾ ਕੀਤੀ ਹੈ ਕਿ ਸਾਡਾ ਪੰਜਾਬ ਹੱਸਦਾ ਵਸਦਾ ਰਵੇ, ਇਹ ਰੰਗ ਪੰਜਾਬ ਦੇ ਵਿੱਚ ਆਵੇ। ਪਿਛਲੇ ਟਾਈਮ ਦੇ ਵਿੱਚ ਪੰਜਾਬ ਜੋ ਬਦਰੰਗਾ ਹੋ ਚੁੱਕਿਆ ਹੈ, ਆਪਦਾ ਇੱਥੇ ਆਈ ਹੈ, ਆਪਦਾ ਨੂੰ ਭਜਾਉਣ ਲਈ ਅਸੀਂ ਪ੍ਰਣ ਵੀ ਕਰਦੇ ਹਾਂ ਤੇ ਅਸੀਂ ਸਾਰੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਲੋਕਾਂ ਦੇ ਜੀਵਨ ਦੇ ਵਿੱਚ ਇਹ ਰੰਗ ਵਿਖਰਦੇ ਰਹਿਣ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੰਗਾਂ ਦਾ ਤਿਉਹਾਰ ਹੋਲੀ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਸਾਰੇ ਬੀਜੇਪੀ ਦੇ ਕਾਰਜਕਰਤਾ ਭੈਣਾਂ ਭਰਾਵਾਂ ਨੇ ਰਲ ਮਿਲ ਕੇ ਮਨਾਇਆ ਹੈ। ਬਹੁਤ ਉਤਸ਼ਾਹ ਨਾਲ, ਉਮੰਗ ਨਾਲ ਇਹ ਤਿਉਹਾਰ ਮਨਾਇਆ ਔਰ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ, ਬੇਨਤੀ ਕਰਦਾ ਕਿ ਸਾਰਿਆਂ ਦੇ ਜੀਵਨ 'ਚ ਰੰਗ ਇਦਾਂ ਹੀ ਖਿਲੇ ਰਹਿਣ, ਸਾਰਿਆਂ ਦੇ ਜੀਵਨ ਖੁਸ਼ੀਆਂ ਖੇੜਿਆਂ ਨਾਲ ਭਰਪੂਰ ਰਹਿਣ। ਔਰ ਅੱਜ ਹੋਲੇ ਮਹੱਲੇ ਦਾ ਪਾਵਨ ਦਿਨ ਵੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਏਡਾ ਵੱਡਾ ਤਿਉਹਾਰ ਸਾਨੂੰ ਦਿੱਤਾ ਹੈ, ਉਹਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ।